ਮੂੰਹ ਤੇ ਆ ਜਾਂਦਾ ਨਾ।
ਹੱਥ ਥੱਲੇ ਕਰਵਾ ਲਓ ਨਾ।
ਬਲਵਿੰਦਰ। ਹਾਂਜੀ ਵੀਰੇ, ਕੁੰਦਨ ਗੋਗੀਆ ਭਾਈ ਜੀ, ਕੀ ਹੋ ਗਿਆ? ਆਰਾਮ ਨਾਲ ਕਰੋ।
ਅਸ਼ੋਕ ਜੀ, ਆ ਜਾਓ।
ਅੱਗੇ ਨਾ ਕਰੋ ਵੀਰ ਜੀ, ਹੱਥ ਨਾ ਅੱਗੇ ਕਰਿਆ ਕਰੋ, ਤਰੀਕਾ ਕਰੋ।
ਪਰ ਨਿਗਾਹ ਰੱਖੀ ਜਾ ਰਹੀ ਸੀ ਪਟਿਆਲੇ ਦੇ ਸੀਟ ਤੇ ਮੇਅਰ ਦੇ ਵਿੱਚ, ਉਹ ਅੱਜ ਆਮ ਆਦਮੀ ਪਾਰਟੀ ਦਾ ਇੱਕ ਪੁਰਾਣਾ ਵਲੰਟੀਅਰ ਹੈ ਜਿਹਨੂੰ ਇਹ ਮੌਕਾ ਮਿਲਿਆ, ਕਿੱਦਾਂ ਦੇ?
ਦੇਖੋ, ਇਹ ਪਹਿਲਾ ਹਾਊਸ ਹੈ ਜੀ ਜਿਹਦੇ ਵਿੱਚ ਸਾਰੀ ਪਾਰਟੀਆਂ ਦੇ ਨੁਮਾਇੰਦੇ ਆ ਔਰ ਸਾਡੇ ਜਿਹੜੇ ਤਿੰਨੋਂ ਹੀ ਆ ਜਿਹੜੇ ਸਾਡੇ ਵਲੰਟੀਅਰ ਆ, ਜਿਹੜੇ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਤੇ ਸਾਰੇ ਜਿੰਨੇ ਬਾਕੀ ਸਾਡੇ ਜਿੰਨੇ ਵੀ ਸਾਰੇ ਹੈਗੇ ਆ, ਸਾਰੇ ਮੇਅਰ ਬਣੇ ਆ, ਸਾਰਿਆਂ ਨੂੰ ਪਾਵਰ ਮਿਲੇਗੀ ਜਿਸ ਤਰ੍ਹਾਂ ਸਾਡੇ ਪਾਰਟੀ ਦਾ ਕਲਚਰ ਹੈ। ਔਰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਵੇਂ ਲੋਕਾਂ ਨੇ ਸਾਨੂੰ ਸਪੋਰਟ ਕੀਤਾ ਹੈ ਜੀ, ਅਸੀਂ ਕੰਮ ਕਰਾਂਗੇ ਸਾਰੇ। ਮਤਲਬ ਇਹ ਪਹਿਲੇ ਵਾਲੇ ਜਿਹੜੇ ਹੈਗੇ ਨਾ ਜੀ, ਜਿਹੜਾ ਚੱਲਣ ਸੀਗਾ ਵੀ ਜਿਹੜੀ ਕ- ਕਾਂਗਰਸ ਵਾਲਿਆਂ ਨੇ ਕਾਂਗਰਸ ਦੀਆਂ ਗਲੀਆਂ ਬਣਾਤੀਆਂ, ਅਕਾਲੀਆਂ ਨੇ ਆਪਣੀਆਂ ਬਣਾਤੀਆਂ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਵਾਲਾ ਦਾ ਘਰ ਦਾ ਛੱਡ ਕੇ ਇਦਾਂ ਨਹੀਂ ਹੋਏਗਾ ਜੀ। ਸਾਰਿਆਂ ਵਾਸਤੇ ਸਾਰੇ ਸ਼ਹਿਰ ਨੂੰ ਇੱਕ ਯੂਨਿਟ ਸਮਝ ਕੇ, ਪਹਿਲਾਂ ਤੁਹਾਨੂੰ ਪਤਾ ਹੋਣਾ ਸ਼ਹਿਰ ਵੀ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀਗਾ ਜੀ। ਸ਼ਹਿਰ ਇੱਕ ਹੋ ਗਿਆ ਜੀ, ਮੇਅਰ ਇੱਕ ਹੈ, ਸੀਨੀਅਰ ਡਿਪਟੀ ਮੇਅਰ ਇੱਕ ਹੈ, ਡਿਪਟੀ ਮੇਅਰ ਇੱਕ ਹੈ, ਤੇ ਸਾਰਿਆਂ ਵਾਸਤੇ ਕੰਮ ਕਰਨਗੇ ਸਮੁੱਚੇ ਸ਼ਹਿਰ ਵਾਸਤੇ। ਔਰ ਜਿਹੜੀਆਂ ਜਨਤਕ ਸਹੂਲਤਾਂ ਕਿ ਅਜੇ ਤੱਕ ਲੋਕਾਂ ਨੂੰ ਪੀਣ ਨੂੰ ਪਾਣੀ ਨਹੀਂ ਹੈ ਜੀ, ਵਧੀਆ ਪਾਣੀ ਦਿਆਂਗੇ, ਸੀਵਰੇਜ ਫੈਸਿਲਿਟੀ ਦਿਆਂਗੇ, ਸਟਰੀਟ ਲਾਈਟਾਂ, ਜਿਹੜੇ ਤੁਹਾਡੇ ਕੈਮਰਾਜ਼ ਹੈਗੇ ਆ ਔਰ ਜਿੰਨੀਆਂ ਵੀ ਬੁਨਿਆਦੀ ਸਹੂਲਤਾਂ ਨੇ ਮਤਲਬ ਸਾਰੀਆਂ ਦਿਆਂਗੇ।
ਡਾਕਟਰ ਸਾਹਿਬ, ਸਭ ਤੋਂ ਵੱਡੀ ਕਰਪਸ਼ਨ ਆ ਪਟਿਆਲਾ ਦੇ ਜਿਹੜਾ ਨਗਰ ਨਿਗਮ ਉਹਦੀ ਬਿਲਡਿੰਗ ਬ੍ਰਾਂਚ ਦੀ ਹੈ। ਕੱਲ ਇੱਕ ਬਿਲਡਿੰਗ ਬ੍ਰਾਂਚ ਦੇ ਅਧਿਕਾਰੀ ਫੜੇ ਵੀ ਗਏ ਨੇ ਔਰ ਇਸ ਕਰਪਸ਼ਨ ਨੂੰ ਕਿਵੇਂ ਦੂਰ ਕੀਤਾ ਜਾਏਗਾ? ਕਿਉਂਕਿ ਪਟਿਆਲੇ ਸ਼ਹਿਰ ਤੋਂ ਇਲਾਵਾ ਬਾਹਰਲਾ ਜਿਹੜਾ ਸਰਹੰਦ ਰੋਡ ਵਾਲਾ ਏਰੀਆ ਜਾਂ ਹੋਰ ਏਰੀਆ ਜਿਹੜਾ ਨਗਰ ਨਿਗਮ ਦੇ ਅੰਡਰ ਆਉਂਦਾ, ਉਹਤੇ ਦੋ ਦੋ ਮੰਜ਼ਿਲਾਂ, ਤਿੰਨ ਤਿੰਨ ਮੰਜ਼ਿਲਾਂ ਇਮਾਰਤਾਂ ਪੈ ਰਹੀਆਂ।
ਤੁਹਾਡੀ ਗੱਲ ਸਹੀ ਹੈ ਜੀ। ਦੇਖੋ, ਜਿਹੜਾ ਲੋਕ ਰਾਜ ਹੈ, ਇਹਦੇ ਵਿੱਚ ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ ਨਾ ਜੀ, ਉਹ ਅ, ਲੋਕਾਂ ਨੂੰ ਜਵਾਬਦੇਹ ਹੁੰਦੇ ਆ ਔਰ ਜਿਹੜਾ ਪ੍ਰਸ਼ਾਸਨ ਹੁੰਦਾ, ਜਿਹੜੇ ਜਿਹੜੇ ਅਹੁਦੇਦਾਰ ਹੁੰਦੇ ਆ, ਅਫਸਰ ਸਾਹਿਬਾਨ ਹੁੰਦੇ ਆ, ਕਲਰਕ ਹੁੰਦੇ ਆ, ਉਹ ਚੁਣੇ ਹੋਏ ਪ੍ਰਤੀਨਿਧ ਨੂੰ ਆਨਸਰੇਬਲ ਹੁੰਦੇ ਆ। ਪਹਿਲਾਂ ਉਹ ਮਿਲੇ ਹੋਏ ਸੀ, ਹੁਣ ਜਿਹੜੇ ਤੁਹਾਡੇ ਜਦੋਂ ਤੁਸੀਂ ਦੇਖੋਗੇ, ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ, ਕੋਈ ਕਰਪਸ਼ਨ ਬਿਲਕੁਲ ਖਤਮ ਕਰਾਂਗੇ ਜੀ। ਕਰਪਸ਼ਨ ਲਈ ਜ਼ੀਰੋ ਟੋਲਰੈਂਸ ਹੈ ਮਾਨ ਸਰਕਾਰ ਦੀ, but at the same time ਕਿਸੇ ਬੰਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ ਜੀ। ਫ੍ਰੀ ਐਂਡ ਫੇਅਰ ਇਨਕੁਆਇਰੀ ਸਾਰੀ ਕਰਾਂਗੇ, ਸਾਰਾ ਕੁਝ ਕਰਾਵਾਂਗੇ, ਉਹਨਾਂ ਦੀ ਵੀ ਤਸੱਲੀ ਕਰਾਵਾਂਗੇ, ਲੇਕਿਨ ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਜ਼ੀਰੋ ਟੋਲਰੈਂਸ ਹੈ ਜੀ। ਬਹੁਤ ਬਹੁਤ
ਜ਼ਿੰਮੇਵਾਰੀ ਮਿਲੀ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਹੈ।
ਇੱਕ ਮਿੰਟ ਯਾਰ।
ਮੈਂ ਧੰਨਵਾਦ ਕਰਦਾ ਸੰਦੀਪ ਪਾਠਕ ਸਰ ਦਾ, ਮੈਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕਰਕੇ ਮੈਨੂੰ ਪਟਿਆਲੇ ਸ਼ਹਿਰ ਦਾ ਡਿਪਟੀ ਮੇਅਰ ਲਾਇਆ। ਮੈਂ ਤੁਹਾਡੇ ਚੈਨਲ ਜ਼ਰੀਏ ਆਵਾਮ ਨੂੰ ਦੱਸਣਾ ਚਾਹੁੰਦਾ ਕਿ ਜਗਦੀਪ ਜੱਗਾ ਗਰਾਊਂਡ ਨਾਲ ਜੁੜਿਆ। ਹੁਣ ਅਸੀਂ ਰਲ ਕੇ, ਕਿਉਂਕਿ ਪਟਿਆਲੇ ਨੂੰ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਮਿਲ ਗਿਆ। ਹੁਣ ਅਸੀਂ ਰਲ ਕੇ ਪੰਜਾਬ ਦੇ ਪਟਿਆਲੇ ਸ਼ਹਿਰ ਨੂੰ ਬਹੁਤ ਵਧੀਆ ਸ਼ਹਿਰ ਬਣਾਵਾਂਗੇ, ਕਿਉਂਕਿ ਸ਼ਹਿਰ ਦਾ ਇਹ ਜਿਹੜਾ ਪਹਿਲਾ ਮਤਲਬ ਕਿ ਵਧੀਆ ਸ਼ਹਿਰ ਸੀਗਾ, ਇਹ ਹੁਣ ਅੱਜ ਕੱਲ ਦੂਜੀਆਂ ਪਾਰਟੀਆਂ ਨੇ ਰੋ- ਰੋਲਤਾ। ਦੋ ਤਿੰਨ ਸਾਲ ਹੋ ਗਏ ਸੀ ਸਰਕਾਰ ਬਣੀ ਨੂੰ, ਹਲੇ ਪਟਿਆਲੇ ਨੂੰ ਮੇਅਰ ਨਹੀਂ ਸੀ ਮਿਲਿਆ। ਹੁਣ ਮੇਅਰ ਮਿਲ ਗਿਆ। ਹੁਣ ਹੋਰ ਜਿਹੜਾ ਜਿੰਨੀ ਬਾਡੀ ਆ ਜਿਹੜੀ ਕਾਰਪੋਰੇਸ਼ਨ ਦੀ ਬਣ ਗਈ। ਹੁਣ ਅਸੀਂ ਰਲ ਕੇ ਪਟਿਆਲੇ ਦੇ ਹਰ ਵਾਰਡ 'ਚ, ਜਿੱਥੋਂ ਸਾਡਾ ਆਮ ਆਦਮੀ ਪਾਰਟੀ ਦਾ ਭਾਵੇਂ ਕੌਂਸਲਰ ਵੀ ਨਹੀਂ ਜਿੱਤਿਆ ਹੋਇਆ, ਉਹਨੂੰ ਉਸ ਵਾਰਡ ਨੂੰ ਵੀ ਅਸੀਂ ਜਿਹੜਾ ਰੰਗਲਾ ਸ਼ਹਿਰ ਬਣਾ ਦਾਂਗੇ। ਮੈਂ ਵਿਸ਼ੇਸ਼ ਤੌਰ ਤੇ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਦਾ ਹਾਂ, ਅਜੀਤਪਾਲ ਕੋਹਲੀ ਜੀ ਦਾ ਧੰਨਵਾਦ ਕਰਦਾ ਹਾਂ, ਹਰਮੀਤ ਸਿੰਘ ਪਠਾਨ ਮਾਜਰਾ ਜੀ ਦਾ ਧੰਨਵਾਦ।
ਅ, ਜੱਗਾ ਜੀ, ਜਿਹੜਾ ਪਹਿਲੀ ਐਫਐਮਸੀਸੀ ਦੀ ਮੀਟਿੰਗ ਹੋਣੀ ਹੈ ਜਾਂ ਇਜਲਾਸ ਹੋਣਾ ਹੈ, ਕਿਹੜੇ ਮੁੱਦੇ ਨੇ ਅਹਿਮ? ਕਿਉਂਕਿ ਪਟਿਆਲਾ ਗੁਲਦਸਤਿਆਂ ਦਾ, ਬਾਗਾਂ ਦਾ ਸ਼ਹਿਰ ਸੀ, ਇੱਟਾਂ ਰੋੜਿਆਂ ਦਾ ਸ਼ਹਿਰ ਬਣਾਤਾ।
ਪਟਿਆਲੇ ਆਪਾਂ ਜਿਹੜੀ ਤੁਸੀਂ ਗੱਲ ਕਰਕੇ ਹਟੇ ਹੋ, ਇਹ ਬਿਲਕੁਲ ਸੱਚ ਹੈ। ਦੂਜੀਆਂ ਪਾਰਟੀਆਂ ਨੇ ਕੀ ਕਰਿਆ, ਉਹ ਪਟਿਆਲੇ ਦੇ ਨਾਲ ਪੈਸਾ ਇਕੱਠਾ ਇਕੱਠ ਕਰ- ਕਰ ਕਰਕੇ ਉਹ ਚੰਡੀਗੜ੍ਹ ਕੋਲ ਮਹਿਲਾਂ ਤੇ ਲਾਇਆ। ਜਗਦੀਪ ਜੱਗਾ ਵਾਅਦਾ ਕਰਦਾ ਹੈ, ਜਿਹੜੇ ਪੁਰਾਣੇ ਇੱਥੇ ਦੇ ਮੰਤਰੀ ਸੀਗੇ, ਹੈਲਥ ਮਿਨਿਸਟਰ, ਉਹਨਾਂ ਦੇ ਸਾਰੇ ਮਹਿਲ ਦੀ ਜਾਂਚ ਕਰਾਵਾਂਗੇ, ਉਹ ਸਾਰਾ ਪੈਸਾ ਕੱਢ ਕੇ ਪਟਿਆਲੇ ਚ ਲਾਵਾਂਗੇ।
ਇੱਕ ਮਿੰਟ ਯਾਰ।
ਇਤਿਹਾਸਕ ਦਿਨ ਨੂੰ ਕਿੱਦਾਂ ਦੇਖਦੇ ਹੋ? ਪਟਿਆਲਾ ਮੇਰਾ ਆਪਣਾ ਸ਼ਹਿਰ ਵੀ ਹੈ ਜੀ, ਇਹਦੇ ਕਰਕੇ ਮੈਨੂੰ ਦੋਹਰੀ ਖੁਸ਼ੀ ਹੈ। ਔਰ ਜਿਹੜੀ ਪਹਿਲੀ ਖੁਸ਼ੀ ਉਹ ਇਸ ਗੱਲ ਦੀ ਹੈ ਕਿ ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਲੋਕ ਨੇ, ਜਿਹੜੇ ਸ਼ੁਰੂ ਤੋਂ ਜਦੋਂ ਵੀ ਤੁਸੀਂ ਕਵਰੇਜ ਕਰਦੇ ਰਹੇ ਹੋ, ਕਿਹੜੀ ਜਗ੍ਹਾ ਜਿੱਥੇ ਇਹ ਲੋਕ ਖੜੇ ਨਹੀਂ ਸੀ ਹੁੰਦੇ, ਉਹਨਾਂ ਲੋਕਾਂ ਨੂੰ ਇੰਨਾ ਉੱਚ ਅਹੁਦਿਆਂ ਦੇ ਉੱਤੇ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਅ, ਭਗਵੰਤ ਮਾਨ ਜੀ, ਸੰਦੀਪ ਪਾਠਕ ਹੋਰੀ, ਜਿਹਨਾਂ ਅਮਨ ਅਰੋੜਾ ਜੀ ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਉਹਨਾਂ ਸਭ ਨੇ ਇਹਨਾਂ ਅਹੁਦਿਆਂ ਦੇ ਉੱਤੇ ਬਿਠਾਇਆ। ਔਰ ਸਾਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਉਹ ਲੋਕ ਨੇ ਜਿਹੜੇ ਪਟਿਆਲੇ ਦੀ ਹਰ ਗਲੀ ਨੂੰ ਜਾਣਦੇ ਨੇ ਔਰ ਪਟਿਆਲੇ ਦੀ ਹਰ ਗਲੀ ਦੀ ਸਮੱਸਿਆ ਨੂੰ ਸਮਝਦੇ ਨੇ। ਤੇ ਪਟਿਆਲਾ ਅ, ਜਿਹੜਾ ਕਿ ਸ਼ਾਹੀ ਸ਼ਹਿਰ ਮੰਨਿਆ ਜਾਂਦਾ, ਸ਼ਾਹੀ ਇਸ ਕਰਕੇ ਨਹੀਂ ਕਿ ਉਹ ਰਾਜਿਆਂ ਕਰਕੇ ਆ, ਬਲਕਿ ਇੱਥੋਂ ਦੇ ਜਿਹੜੇ ਲੋਕ ਨੇ ਉਹ ਸੁਭਾਅ ਪੱਖੋਂ ਸ਼ਾਹੀ ਨੇ ਤੇ ਉਹਨਾਂ ਦੀਆਂ ਜੋ ਵੀ ਭਾਵਨਾਵਾਂ ਨੇ ਉਹਨਾਂ ਨੂੰ ਇਹ ਅੱਗੇ ਲੈ ਕੇ ਜਾਣਗੇ ਔਰ ਪਟਿਆਲੇ ਨੂੰ ਪੰਜਾਬ ਦਾ ਹੀ ਨਹੀਂ ਬਲਕਿ ਮੁਲਕ ਦਾ ਇੱਕ ਬਿਹਤਰੀਨ ਸ਼ਹਿਰ ਉਹਦੇ ਵਜੋਂ ਵਿਕਸਿਤ।
ਪੰਨੂ ਸਾਹਿਬ, ਲਗਾਤਾਰ ਕਿਹਾ ਜਾ ਰਿਹਾ ਸੀ ਕਿ ਕੇਡਰ ਕੇਡਰ ਜਿਹੜਾ ਨਾਰਾਜ਼ ਸੀਗਾ, ਕੇਡਰ ਦੀ ਗੱਲ ਕੀਤੀ ਜਾਵੇ, ਹੁਣ ਲੱਗਦਾ ਵੀ ਇਸ ਚੋਣ ਦੇ ਨਾਲ ਕੇਡਰ ਥੋੜਾ ਜਿਹਾ ਹੁਣ ਖੁਸ਼ ਦਿਖਾਈ ਦੇਵੇਗਾ?
ਨਹੀਂ ਨਹੀਂ, ਕੇਡਰ ਕੋਈ ਨਾਰਾਜ਼ ਨਹੀਂ ਹੈ, ਕੇਡਰ ਨੇ ਹੀ ਚੁਣੇ ਨੇ। ਇੰਨੇ ਜੇ ਜੇ ਬਹੁਮਤ ਲੈ ਕੇ ਦਿੱਤਾ ਤਾਂ ਉਹ ਕੇਡਰ ਨੇ ਲੈ ਕੇ ਦਿੱਤਾ। ਅੱਜ ਤੁਸੀਂ ਜਿਹੜੇ ਪਾਰਟੀ ਦੇ ਵਲੰਟੀਅਰਸ ਨੇ ਉਹਨਾਂ ਦੇ ਚਿਹਰੇ ਦੇਖੋ ਤਾਂ ਉਹਨਾਂ ਦੇ ਵਿੱਚ ਇੱਕ ਨਵਾਂ ਜੋਸ਼ ਜਿਹੜਾ ਅੱਜ ਉਹ ਭਰਿਆ ਗਿਆ ਔਰ ਇਹ ਜੋਸ਼ ਸਤਾਈ ਤੱਕ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ। ਇਸੇ ਕਰਕੇ ਪਾਰਟੀ ਨੇ ਇਹਨਾਂ ਲੋਕਾਂ ਨੂੰ ਜਿਹੜੀ ਆ ਉਹ ਜ਼ਿੰਮੇਵਾਰੀ।
ਪੰਨੂ ਸਾਹਿਬ, ਜਿਹੜੀ ਡਿਵੈਲਪਮੈਂਟ ਕਿਸ ਤਰ੍ਹਾਂ ਦੀ ਹੋਊਗੀ? ਕਿਉਂਕਿ ਰਫਤਾਰ ਵਧੂਗੀ, ਮੇਅਰ ਮਿਲ ਗਿਆ, ਐਮਸੀ ਨੇ ਸਹੁੰ ਚੁੱਕ ਲਿਆ, ਲੱਗਦਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੋਰ ਤੇਜ਼ੀ ਬਣਨਗੇ?
ਹਰ ਹਾਲਤ 'ਚ ਹੋਣਗੇ ਜੀ, ਜੋ ਜੋ ਇਹ ਕਹੀ ਜਾਣਗੇ। ਉੱਪਰ ਸਰਕਾਰ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ, ਡਿਵੈਲਪਮੈਂਟ ਜਿਹੜੀ ਹੋਊਗੀ ਹਰ ਪੱਖੋਂ ਹੋਊਗੀ, ਹਰ ਮਾਮਲੇ ਦੇ ਉੱਤੇ ਹੋਊਗੀ, ਹਰ ਗਲੀ ਦੇ ਵਿੱਚ ਜਿਹੜੀ ਉਹ ਹੋਊਗੀ, ਹਰ ਉਸ ਵਾਰਡ ਦੇ ਵਿੱਚ ਵੀ ਹੋਊਗੀ ਜਿੱਥੋਂ ਵਿਰੋਧੀ ਧਿਰਾਂ ਦੇ ਵੀ ਜਿੱਤੇ।
ਪੰਨੂ ਸਾਹਿਬ, ਲਿਫਾਫਾ ਕਲਚਰ ਲੱਗਦਾ ਨਹੀਂ ਖਤਮ ਹੋਇਆ? ਪਹਿਲਾਂ ਕਾਂਗਰਸ ਤੇ ਅਕਾਲੀ ਚ ਕਲਚਰ ਚੱਲਦਾ ਸੀ ਚੰਡੀਗੜ੍ਹ ਤੋਂ।
ਨਹੀਂ, ਕੋਈ ਲਿਫਾਫਾ ਕਲਚਰ ਨਹੀਂਗਾ ਜੀ, ਇਹ ਕੋਈ ਲਿਫਾਫਾ ਕਲਚਰ ਨਹੀਂਗਾ। ਇਸ ਤਰ੍ਹਾਂ ਹੈ ਕਿ ਜਿਹੜੀ ਰਿਸਪੌਂਸਿਬਿਲਿਟੀ ਹੁੰਦੀ ਆ, ਜਿਹੜਾ ਸਿਸਟਮ ਹੈ, ਉਹ ਸਿਸਟਮ ਦੇ ਹਿਸਾਬ ਦੇ ਨਾਲ ਹੀ ਚੱਲਦਾ। ਜੇ।
ਅ, ਜਿਵੇਂ ਅਮਨ ਅਰੋੜਾ ਜੀ ਜਾਂ ਬਰਿੰਦਰ ਗੋਇਲ ਜੀ ਜਿਹੜੇ ਆਏ, ਉਹਨਾਂ ਦੀ ਡਿਊਟੀ ਪਾਰਟੀ ਨੇ ਲਾਈ, ਕਿਉਂਕਿ ਕਿਸੇ ਚੀਜ਼ ਨੂੰ ਵੀ ਕੰਡਕਟ ਕਰਨਾ ਹੁੰਦਾ ਔਰ ਇਹੀ ਅ, ਕੋਈ ਵੀ ਜਿਹੜੀ ਪਾਰਟੀ ਆ, ਉਹ ਸਿਸਟਮ ਦੇ ਨਾਲ ਚੱਲਦੀ ਹੈ। ਉਸੇ ਸਿਸਟਮ ਦੇ ਤਹਿਤ ਇਹ ਲੋਕ ਜਿਹੜੇ ਉਹ ਚੁਣੇ ਗਏ ਆ, ਨਹੀਂ ਤਾਂ ਅਟਕਲਾਂ ਲਾਉਣ ਨੂੰ ਤਾਂ ਬਹੁਤ ਦਿਨਾਂ ਤੋਂ ਬਹੁਤ ਸਾਰੇ ਲੋਕ ਲਾ ਰਹੇ ਸੀ।